ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH। ਇੱਕ ਕਿਸਾਨ ਦੇ ਘਰ ਵਿੱਚ ਵੀਹ ਏਕੜ ਕਣਕ ਦੀ ਤੂੜੀ ਮਕਾਨ ਸਣੇ ਹੋਈ ਸੜ ਕੇ ਸਵਾਹ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਵੱਟੂ ਮਰਾੜ ਵਿਖੇ ਬੀਤੀ ਰਾਤ ਅਣਜਾਣੇ ਕਾਰਨਾਂ ਕਰਕੇ ਇੱਕ ਕਿਸਾਨ ਵੱਲੋਂ ਵੀਹ ਏਕੜ ਕਣਕ ਦੀ ਤੂੜੀ ਆਪਣੇ ਘਰ ਵਿੱਚ ਪਸ਼ੂਆਂ ਲਈ ਬਣਾ ਕੇ ਜਮ੍ਹਾਂ ਕੀਤੀ ਹੋਈ ਸੀ। ਅਚਾਨਕ ਅੱਗ ਲੱਗ ਗਈ ਅਤੇ ਤੂੜੀ ਵਿੱਚ ਤੂੜੀ ਪਾਉਣ ਵਾਲਾ ਮਕਾਨ ਅਤੇ ਹੋਰ ਕਈ ਪ੍ਰਕਾਰ ਦੀਆਂ ਵਸਤੂਆਂ ਸੜ ਕੇ ਸੁਆਹ ਹੋ ਗਈਆਂ। ਦੱਸਿਆ ਜਾਂਦਾ ਹੈ ਕਿ ਕਿਰਪਾਲ ਸਿੰਘ ਪੁੱਤਰ ਰੂੜ ਸਿੰਘ ਪਿੰਡ ਵੱਟੂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਕੋਲ ਇਸ ਸਮੇਂ ਪਸ਼ੂਆਂ ਨੂੰ ਪਾਉਣ ਲਈ ਬਿਲਕੁਲ ਚਾਰਾ ਜਿਹੜਾ ਉਹ ਖਤਮ ਹੋ ਚੁੱਕਿਆ ਹੈ, ਕਿਉਂਕਿ ਜ਼ਰੂਰਤ ਤੋਂ ਵੱਧ ਵੱਧ ਖਰਚਾ ਕਰਕੇ ਪਹਿਲਾਂ ਹੀ ਮੁੱਲ ਲੈ ਕੇ ਆਪਣੇ ਪਸ਼ੂਆਂ ਵਾਸਤੇ ਚਾਰੇ ਲਈ ਇਹ ਤੂੜੀ ਬਣਾਈ ਗਈ ਸੀ। ਮੰਡੀ ਬਰੀਵਾਲਾ ਤੋਂ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਮੈਨੂੰ ਤਾਂ ਇਹਨਾਂ ਦੱਸਿਆ ਜਥੇਦਾਰ ਕਿਸੇ ਨੇ ਇਹ ਪਤਾ ਆਵਾਜ਼ ਨਹੀਂ ਦਵਾ ਰਿਹਾ।
ਥੱਲੇ ਅੱਗ ਬੜੀ ਤੇ ਕੇਵਲ ਨੂੰ ਬੋਰਡ ਵੀ ਫੜਿਆ।
ਵੀਹ ਟਰਾਲੀਆਂ ਤੂੜੀ ਸੜ ਕੇ ਸਵਾਹ ਹੋ ਚੁੱਕੀ। ਰਾਤ ਅੱਗ ਲੱਗੀ, ਪਤਾ ਨਹੀਂ ਕਿਹੜੇ ਕਾਰਨ ਨਾਲ ਲੱਗੀ ਹੈ। ਕਿਰਪਾਲ ਸਿੰਘ ਪੁੱਤਰ ਰੂੜ ਸਿੰਘ ਦੇ ਘਰੇ। ਰਾਤ ਪਿੰਡ ਵਾਸੀਆਂ ਨੇ ਬਹੁਤ ਸਹਿਯੋਗ ਦਿੱਤਾ, ਪਸ਼ੂ ਬਚ ਗਏ ਨੇ। ਤੂੜੀ ਸਾਰੀ ਸੜ ਚੁੱਕੀ ਹੈ। ਹੁਣ ਸੁਬਾਹ ਦੇ ਤਕਰੀਬਨ ਦਸ ਦਾ ਟਾਈਮ ਹੋ ਚੁੱਕਿਆ, ਅੱਗ ਅਜੇ ਵੀ।
ਮੱਚੀ ਜਾਂਦੀ ਏ। ਤੂੜੀ ਸਵਾਹ ਹੋ ਚੁੱਕੀ ਸਾਰੀ। ਕਮਰੇ ਦਾ ਸ਼ੈੱਡ ਸਾਰਾ ਸੜ ਕੇ, ਛੱਤ ਆ, ਗਾਡਰ, ਗਾਡਰਾਂ ਦਾ ਹਾਲ, ਸਭ ਕੁਝ ਸਵਾਹ ਹੋ ਚੁੱਕਿਆ।